ਬਹੁਤ ਸਵਾਗਤ ਹੈ ਜੀ ਦੁਨੀਆ ਪਰਦੇ ਪੰਜਾਬੀਆਂ ਦਾ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪਨੇਕਲ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਇਸ ਵਕਤ ਕੈਨੇਡਾ ਤੋਂ ਮੌਜੂਦ ਨੇ ਜਦੋਂ ਅਸੀਂ ਇਹ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ ਅਸੀਂ ਰਿਕਾਰਡਿੰਗ ਕਰ ਰਹੇ ਹਾਂ ਉਸ ਵੇਲੇ ਕੈਨੇਡਾ ਦੇ ਵਿੱਚ ਅੱਧੀ ਰਾਤ ਸੀ ਔਰ ਤੀਰਤ ਜੀ ਨੇ ਉਚੇਚੇ ਤੌਰ ਤੇ ਵਕਤ ਕੱਢਿਆ ਤੀਰਤ ਜੀ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਥੈਂਕ ਯੂ ਸਰ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਗੁਰਦੀ ਵੱਡਾ ਸਵਾਲ ਇਹ ਹੈ ਤੁਸੀਂ ਤਾਂ ਕੈਨੇਡਾ ਬੈਠੇ ਹੋ ਸਾਡੇ ਵਿਦਿਆਰਥੀਆਂ ਦੇ ਹਾਲ ਬਿਆਨ ਕਰੋ ਕਿਹੜੇ ਵਿਦਿਆਰਥੀ ਖੁਸ਼ ਨੇ ਕਿਹੜੇ ਦੁਖੀ ਨੇ ਜਿਨ੍ਹਾਂ ਨੇ ਕਾਲਜ ਬਦਲੇ ਉਹਨਾਂ ਦੀ ਕੀ ਸਥਿਤੀ ਹੈ ਜਿਨ੍ਹਾਂ ਨੇ ਤੁਹਾਡੀ ਗੱਲ ਮੰਨੀ ਕਾਲਜ ਨਹੀਂ ਬਦਲਿਆ ਉਹਨਾਂ ਦੀ ਸਥਿਤੀ ਕੀ ਹੈ ਪੋਸਟ ਸਟਡੀ ਵਰਕ ਪਰਮਿਟ ਮਿਲੇਗਾ ਜਾਂ ਨਹੀਂ ਮਿਲੇਗਾ ਬਹੁਤ ਚਿੰਤਾਵਾਂ ਨੇ ਇੰਡੀਆ ਦੇ ਵਿੱਚ ਪੀਆਰ ਬੰਦ ਹੋਣੀ ਨਹੀਂ ਪਰ ਅਫਵਾਹਾਂ ਬੜੀਆਂ ਚਰਚਾਵਾਂ ਬੜੀਆਂ ਨੇ ਕਿ ਪੀਆਰ ਬੰਦ ਹੈ ਕੁਨੇ ਤਿੰਨਾਂ ਚੀਜ਼ਾਂ ਤੇ ਦੱਸੋ ਔਰ ਦੂਸਰਾ ਕੰਮ ਤੇ ਦੱਸੋ ਕਿਹੜੇ ਵਿਦਿਆਰਥੀਆਂ ਨੂੰ ਕੰਮ ਮਿਲਿਆ ਕਿਹਨਾਂ ਕੋਲੇ ਕੰਮ ਹੈ ਕਿਨਾਂ ਕੋਲੇ ਕੰਮ ਨਹੀਂ ਹੈ ਕੰਮ ਨਾ ਮਿਲਣ ਦੇ ਕਾਰਨ ਕੀ ਹੈ ਕੈਨੇਡਾ ਚ ਬੈਠ ਕੇ ਪੂਰਾ ਕੈਨੇਡਾ ਸਾਡੇ ਵਿਦਿਆਰਥੀਆਂ ਨੂੰ ਇੱਥੇ ਦਿਖਾ ਦਿਓ ਤਾਂ ਕਿ ਜਿਨ੍ਹਾਂ ਨੇ ਅਪਲਾਈ ਕਰਨਾ ਹੈ ਉਹ ਅਪਲਾਈ ਕਰ ਲੈਣ ਜਿਨ੍ਹਾਂ ਨੇ ਅਪਲਾਈ ਨਹੀਂ ਕਰਨਾ ਉਹ ਆਪਣੀ ਜ਼ਿੰਦਗੀ ਦੇ ਹੋਰ ਫੈਸਲੇ ਕਰ ਲੈ ਤੇ ਬਿਲਕੁਲ ਸਿਰ ਤੇ ਸਾਰਿਆਂ ਦਾ ਪਹਿਲੋਂ ਮੈਂ ਉਹ ਸਾਰੇ ਪੇਰੈਂਟਸ ਜਿਨ੍ਹਾਂ ਦੇ ਬੱਚੇ ਇੱਥੇ ਆਏ ਹੋਏ ਹੁਣੇ ਨਵੇਂ-ਨਵੇਂ ਜਿਹੜੇ ਬੱਚੇ ਆਏ ਨਾ ਜਿਹੜੇ ਕਿ ਜਾਂ ਜਿਹਨਾਂ ਨੇ ਫਾਈਲਸ ਐ ਮੈਸੇਜ ਚ ਲਗੀਆਂ ਜਾਂ ਲਾਉਣੀਆਂ ਪੂਰੀ ਤਿਆਰੀ ਕਰਕੇ ਬੈਠੇ ਬਟ ਇੱਕ ਪਾਸੇ ਜਦੋਂ ਸਵੇਰੇ ਉੱਠਦੇ ਵੀਡੀਓਜ਼ ਦੇਖਦੇ ਕੈਨੇਡਾ ਨੋ ਮੋਰ ਕੈਨੇਡਾ ਕੁਝ ਬਚਿਆ ਨਹੀਂ ਕੈਨੇਡਾ ਹੁਣ ਪੀਆਰ ਨਹੀਂ ਵਰਕ ਪਰਮਿਟ ਨਹੀਂ ਕੁਝ ਨਹੀਂ ਮਿਲਣਾ ਸੋ ਸਰ ਆ ਜਿਹੜੀ ਕੈਨੇਡਾ ਦੀ ਵਿਜ਼ਿਟ ਮੇਰੀ ਹੈ ਨਾ ਇਹ ਆਫੀਸ਼ੀਅਲ ਵਿਜ਼ਿਟ ਆ ਯੂਨੀਵਰਸਿਟੀ ਕਾਲਜੇਸ ਦੇ ਵਿੱਚ ਜਿਹੜਾ ਕੀ ਆ ਵਿਜ਼ਿਟ ਕਰ ਰਹੇ ਆਂ ਡੇਲੀ ਬੇਸਿਸ ਤੇ ਤੇ ਅੱਜ 10ਵਾਂ ਸਰ ਇਹ ਵੀਡੀਓ ਹਣਾ ਅੱਜ ਹਸ ਵੇਲੇ ਬ੍ਰਿਟਿਸ਼ ਕੋਲੰਬੀਆ ਮੈਂ ਸਰੀ ਦੇ ਵਿੱਚ ਆ ਮਲੇ ਬੱਚਾ ਨੂੰਥੇ ਪਤਾ ਹੋਣਾ ਬਟ ਹਾਂ ਕੱਲ ਮੈਂ ਫਿਰ ਅਸੀਂ ਟੋਰਾਂਟੋ ਰ ਸੁਆ ਜੀ ਮੈਂ ਦੱਸ ਦਵਾਂ ਸਰ ਇਹ ਜਿਹੜੇ ਤੁਸੀਂ ਮੈਨੂੰ ਸਵਾਲ ਪੁੱਛਿਆ ਨਾ ਕਿਉਂਕਿ ਇਸ ਵੇਲੇ ਮੇਰਾ ਆਪਣਾ ਪਰਸਨਲ ਜਿਹੜਾ ਮੋਟਿਵੇ이션 ਹੈ ਸੀਗਾ ਕਿ ਸਟੂਡੈਂਟਸ ਦਾ ਹਾਲਚਲ ਪੁੱਛਿਆ ਜਾਵੇ ਸੋ ਸਟੇਟਸ ਪਾਇਆ ਸੀ ਬਹੁਤ ਸਾਰੇ ਸਟੂਡੈਂਟਸ ਮੈਂ ਤਾਂ ਕਹਾਂਗਾ 25 ਪਲੱਸ ਸਟੂਡੈਂਟਸ ਹੈ ਜਿਹਨੂੰ ਮੈਂ ਆਲਰੇਡੀ ਹਜੇ ਮਿਲ ਕੇ ਜਿਹਨੇ ਮੈਂ ਨਾ ਰਿਕਾਰਡਿੰਗ ਕਰ ਲਈ ਬੱਚੇ ਤਾਂ ਜਾਦਾ ਮਿਲੇ ਜਦੋਂ ਯੂਨੀਵਰਸਿਟੀਆਂ ਗਿਆ ਕਾਲਜੇਸ ਗਿਆ ਬੱਚੇ ਉੱਥੇ ਮਿਲੇ ਸੋ ਕਿ ਮੈਂ ਥੋੜਾ ਜਿਹਾ ਇੱਕ ਦਿਖਾਉਣਾ ਚਾਹੂੰਗਾ ਕਿਉਂਕਿ ਆਦੇ ਕੋ ਸਟੂਡੈਂਟਸ ਨੇ ਇਹ ਬੰਦਾ ਕਿ ਕੰਮਾਂ ਤੱਕ ਵੀ ਜਿਹੜੇ ਕਿ ਸਟ ਸੋ ਜਿਹੜੀਆਂ ਕਿ ਅਸੀਂ ਸਟੂਡੈਂਟਸ ਨਾਲ ਰਿਕਾਰਡ ਕੀਤੀਆਂ ਬੱਚਿਆਂ ਦੇ ਨਾਲ ਜਿਹੜੇ ਕਿ ਆ ਟੈਸਟੀਮੋਨੀਅਲ ਸਾਰੇ ਰਿਕਾਰਡ ਕੀਤੇ ਆ ਸੋ ਮੇਰਾ ਸਟੂਡੈਂਟਸ ਨੂੰ ਜਿਹੜਾ ਕਿ ਇੱਕੋ ਹੀ ਸਵਾਲ ਹੁੰਦਾ ਸੀਗਾ ਤੇ ਮੈਂ ਦੱਸਣਾ ਵੀ ਚਾਹੂੰਗਾ ਸਟੂਡੈਂਟ ਦੇ ਸਰ ਇੱਕ ਦੇ ਪੇਰੈਂਟਸ ਵੀ ਆਏ ਇੱਥੇ ਘੁੰਮਣ ਆਏ ਹੋਏ ਸੀਗੇ ਤੇ ਤਕਰੀਬਨ ਆਪਣੇ ਵੱਲੋਂ ਰੱਬ ਜਾਣਦਾ ਸਰ ਹਰ ਬੱਚੇ ਨਾਲ ਇਮਾਨਦਾਰੀ ਨਾਲ ਸਵਾਲ ਮੈਂ ਪੁੱਛਿਆ ਮੈਂ ਕਿਹਾ ਬੇਟਾ ਭੁੱਲ ਜੋ ਕਿ ਤੁਸੀਂ ਤਾਂ ਜਿਹੜੇ ਆਪਣੇ ਸਵਾਲ ਲੌਂਗ ਟਰਮ ਕੈਰੀਅਰ ਕਾਉਂਸਲਿੰਗ ਵਾਲੇ ਪੁੱਛਨੇ ਪੁੱਛੋ ਬਟ ਬੱਚਿਆਂ ਨੂੰ ਜਿਹੜੇ ਮੇਰੇ ਸਵਾਲ ਸੀਗੇ ਬੇਟਾ ਕੈਨੇਡਾ ਆ ਕੇ ਪਛਤਾਦਾ ਨਹੀਂ ਰਿਹਾ ਕੈਨੇਡਾ ਆ ਕੇ ਸਫ਼ਰ ਕਿਦਾਂ ਦਰਿਆ ਮੁਸ਼ਕਲਾਂ ਕਿਦਾਂ ਦੀਆਂ ਰਹੀਆਂ ਕਿਹੜੀ ਉਹ ਗਲਤੀ ਸੀ ਜੇ ਤੁਹਾਨੂੰ ਪਤਾ ਲੱਗ ਜਾਂਦੀ ਸੇ ਸ਼ਾਇਦ ਆਡਾ ਹੁਣ ਅਜ ਵਧੀਆ ਹੁੰਦਾ ਕੈਨੇਡਾ 'ਚ ਕੰਮ ਦੇ ਹਾਲਾਤ ਕਿਦਾਂ ਪੜ੍ਹਾਈ ਕਿਦਾਂ ਨਵੇਂ ਬੱਚਾ ਆਵੇ ਨਾ ਆਵੇ ਸੋ ਸਟੂਡੈਂਟਸ ਦੇ ਮੂੰਹ ਚ ਬੰਨੀ ਸਰ ਜਿਹੜਾ ਕੀ ਅਸੀਂ ਉਹ ਐਕਸਪੀਰੀਅੰਸ ਸਾਂਝਾ ਕੀਤਾ ਸਰ ਮੈਂ ਤਾਂ 10 ਵੀ ਨਵਾਂ ਉਹ ਵੀ ਬੱਚੇ ਨੂੰ ਮੈਂ ਮਿਲਿਆ ਜਿਹੜਾ ਆਪਣੀ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਦੇ ਆ ਸਪੈਸ਼ਲੀ ਮਿਲਣ ਆਇਆ ਕੈਨੇਡਾ ਕਮ ਆਇਆ ਵੀ ਸਰ ਬੱਚਿਆਂ ਨੇ ਮੈਂ ਤਾਂ ਕਹੂੰਗਾ ਅਸਲੀ ਕਮਾਈਆ ਨੇ ਸਰ ਬੱਚੇ এজেন্টস ਨੂੰ ਜਦੋਂ ਪੈਸਾ ਦੇ ਦਿੰਦੇ ਆ ਨਾ ਉਹ ਕਹਿੰਦੇ ਜੀ ਪੈਸਾ ਦਿੱਤਾ ਕੰਮ ਕਰਾਇਆ ਆਇਆ ਆਇਆ ਰਵੇ ਬਟ ਇਹ ਅਸਲੀ ਕਮਾਈ ਸੀ ਸਿਰਫ ਇੱਕ ਮੈਸੇਜ ਜਿਹੜਾ ਕੀ ਹੈ ਇੰਸਟਾਗ੍ਰam ਤੇ ਸ਼ੇਅਰ ਜਿਹੜਾ ਹੋਇਆ ਸੀ ਉਹ ਵੀ ਸਿਰਫ ਕੀ ਸੀਗਾ ਬੜਾ ਸ਼ਾਰਟ ਨੋਟਿਸ ਤੇ ਸੀਗਾ ਤੇ ਯੈਸ ਤੇ ਥੈਂਕ ਯੂ ਕਰਦਾ ਹਾਂ ਉਸ ਪਰਮਾਤਮਾ ਦਾ ਕਿ ਹਾਂ ਬੱਚੇ ਇੰਨੇ ਵੱਡੇ ਨੰਬਰ ਤੇ ਜਿਹੜਾ ਕੀ ਹੈ ਮਿਲਣ ਆਏ ਤੇ ਮੈਂ ਅੱਜ ਇੱਕ ਵਾਰੀ ਫੇਰ ਦੱਸਦਾ ਇੰਸਟਾਗ੍ਰam ਦੀ ਆਈਡੀ ਮੇਰੀ ਹਜੇ ਵੀ ਓਪਨ ਆ ਜੇ ਹਜੇ ਵੀ ਤੁਸੀਂ ਬੱਚਿਆਂ ਨੂੰ ਮਿਲਣਾ ਚਾਹੁੰਦੇ ਪੇਰੈਂਟਸ ਮਿਲਣਾ ਚਾਹੁੰਦੇ ਜਾਂ ਪੇਰੈਂਟਸ ਨੂੰ ਵੀ ਕਿ ਉਹਨਾਂ ਦੇ ਬੱਚੇ ਮ ਸੋ ਹੁਣ 온ਟਾਰੀਓ ਦੇ ਵਿੱਚ ਇੱਕ ਹਫਤਾ ਹੋਣਾ ਤੇ ਤੁਸੀਂ ਉੱਥੇ ਸ਼ੇਅਰ ਕਰ ਸਕਦੇ ਆ ਸੋ ਸਰ ਮੈਂ ਪਹਿਲਾ ਮੁੱਦੇ ਤੇ ਆਜਾਂ ਸੋ ਇਨ੍ਹਾਂ ਵੀਡੀਓ ਵੀ ਬੱਚਿਆਂ ਦੀਆਂ ਆਪਾਂ ਜਿਹੜਾ ਕੀ ਆ ਰਿਲੀਜ਼ ਕਰਾਂਗੇ ਤੇ ਅੱਜ ਮੈਂ ਇੱਕ ਵਾਰੀ ਇਹ ਸਮਝਦੇ ਬੜੀ ਵੱਡੀ ਗੱਲ ਕਹਿ ਲੈ ਨੋ ਡਾਊਟ ਸਾਡਾ ਹੈਗਾ ਕਾਰੋਬਾਰ ਕਈਆਂ ਨੇ ਕਹਿਣਾ ਵਾ ਕਿ ਇਹਨਾਂ ਨੇ ਤਾਂ ਆਪਣੇ ਉਸ ਜਿਹੜੇ ਕੀ ਉਸ ਆਪਣੇ ਪੱਖ ਦੀ ਗੱਲ ਕਰਨੀ ਆ ਸੋ ਨਿਰਪੱਖ ਗੱਲ ਕੀਤੀ ਆ ਤੇ ਵੀਡੀਓਜ਼ ਬਣਾਈਆਂ ਉਹ ਬੱਚੇ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨਗੇ ਜਿਹੜਾ 6 ਮਹੀਨੇ ਲੈਂਡ ਕਿਟੇਨ ਹੋ ਗਿਆ ਇੱਕ ਦਿਹਾੜੀ ਬਰੀ ਜਣੇ ਲਾਈ ਹੈਗੀ ਉਹ ਵੀ ਬੱਚਾ ਹੈਗਾ ਵਾ ਜਿਹਨਾਂ ਨੇ ਬਿਲਕੁਲ ਐ ਸਿਰੇ ਲਾਏ ਹੋਇਆ ਚੈਲੈਂਜਰ ਗੱਡੀਆਂ ਚ ਘੁੰਮਦੇ ਆ ਸਾਰੀਆਂ ਫੀਸਾਂ ਗੱਡੀਆਂ ਪੇਰੈਂਟਸ ਵੀ ਬੁਲਾ ਲੇ ਐਂਡ ਬਹੁਤ ਵਧੀਆ ਚੱਲ ਰਿਹਾ ਹੈਗਾ ਸੋ ਇੱਕ ਡਿਫਰੈਂਸ਼ੀਏਸ਼ਨ ਚੀਜ਼ ਆ ਉਹ ਵੀ ਬੱਚੇ ਹੈਗੇ ਜਿਹੜੇ ਹਜੇ ਸਟਰਗਲ ਕਰ ਰਹੇ ਆ ਕੰਮ ਨਾਲ ਦੀ ਨਾਲ ਕਰ ਰਹੇ ਆ ਪਾਰਟ ਟਾਈਮ ਕਰ ਰਹੇ ਆ ਪੜ੍ਹਾਈ ਕਰ ਰਹੇ ਆ ਤੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਸੋ ਮੈਂ ਮੁੱਦਾ ਇੱਕ ਨੱਟਸ਼ੈਲ ਕਰੂੰਗਾ ਜਿਹੜੀ ਕਿ ਮੈਂ ਨੋਟ ਕੀਤੀ ਪਹਿਲਾਂ ਤਾਂ ਮੈਂ ਸਰ ਅੱਜ ਦੱਸ ਦਵਾ ਕੈਨੇਡਾ ਆਉਣਾ ਚਾਹੀਦਾ ਨਹੀਂ ਆਉਣਾ ਚਾਹੀਦਾ ਮੈਂ ਕਹਾਂ ਸਰ ਕੈਨੇਡਾ ਇੰਨੀ ਕਿ ਜ਼ਿਆਦਾ ਓਪਰਚ्युनिटी ਹੈ ਐਸ ਵੇ ਦੇ ਬਿਲਕੁਲ ਡੈਫੀਨਿਟਲੀ ਲੌਂਗ ਟਰਮ ਤੁਸੀਂ ਆਪਣਾ ਬੱਚਾ ਆਪਣਾ ਫਿਊਚਰ ਤੇ ਆਪਣੇ ਬੱਚੇ ਦਾ ਫਿਊਚਰ ਜ਼ਰੂਰ ਦੇਖ ਸਕਦੇ ਆ ਇਹ ਸ਼ਾਇਰ ਕਹਿਣ ਲੱਗੇ ਨੇ ਸ਼ਾਇਰ ਇਹ ਤਾਂ ਪ੍ਰਮੋਟ ਕਰ ਰਹੇ ਪਰ ਇਹ ਹੈਗੀ ਸੱਚਾਈ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਯਾਰ ਕਿ ਆ ਇੱਥੇ ਮਤਲਬ ਕਿ ਜਿਦਾਂ ਕਿਹਾ ਉਹ ਸਾਨੂੰ ਲੱਗਦਾ ਇੰਡੀਆ 'ਚ ਬਹੁਤ ਸਿਰਾਂ ਲੱਗਾ ਹੋਇਆ ਪਰ ਇੱਥੇ ਪੰਜਾਬੀਆਂ ਦਾ ਜਿੰਨੇ ਨੇ ਸਾਲ ਲਾਏ ਹੋਏ ਆ ਮਿਹਨਤਾਂ ਕੀਤੀਆਂ ਐਨ ਪ੍ਰੋਪਰ ਸਰ ਰਾਜੇ ਵਾਲੀ ਜ਼ਿੰਦਗੀ ਜਿਹੜੀ ਕਿ ਜੀਂਦੇ ਹੈਗਿਆ ਪਰ ਹਾਂ ਟਾਈਮ ਜ਼ਰੂਰ ਲੱਗਦਾ ਦੂਜੀ ਚੀਜ਼ ਜਿਹੜੀ ਇੱਕ ਮੈਂ ਹੋਰ ਬੜੀ ਵੱਡੀ ਨੋਟ ਕੀਤੀ ਬੱਚਿਆਂ ਦਾ ਐਕਸਪੀਰੀਅੰਸ ਆ ਪਰ ਇਹ ਬੱਚਿਆਂ ਨੂੰ ਉਦੋਂ ਪਤਾ ਲੱਗਾ ਬੱਚਿਆਂ ਨੇ ਜਦੋਂ 3 ਸਾਲ 1.5 ਦੇ 2-2 ਸਾਲ ਕੱਢ ਗਏ ਬੱਚਿਆਂ ਨੇ ਪ੍ਰਾਇੋਰਟੀ ਦਿੱਤੀ ਕੰਮ ਨੂੰ ਪੜ੍ਹਾਈ ਨੂੰ ਤਵੱਜੋ ਨਹੀਂ ਦਿੱਤੀ ਉਹਨਾਂ ਦੀ ਜੜੀ ਕਿ ਜੀਪੀਏ ਘੱਟ ਗਈ ਬਾਅਦ ਵਿੱਚ ਵਕਫਾ ਵਿੱਚ ਪ੍ਰੋਬਲਮ ਆਈਆਂ ਜੌਬ 'ਚ ਪ੍ਰੋਬਲਮ ਆਈਆਂ ਧੱਕੇ ਨਾਲ ਐਲਐਮਈਆਂ ਲੈਣੀਆਂ ਪੈਗੀਆਂ ਜਾਂ ਜਦੋਂ ਪੇਪਰਾਂ 'ਚ ਫੇਲ ਹੁੰਦੇ ਨਾ ਸਰ 1800 1500 ਕਿਹਾ ਕਿ 2000 ਡਾਲਰ ਦਾ ਪਰ ਉਹਨਾਂ ਨੂੰ ਇਮਤਿਹਾਨ ਦਾ ਦੁਬਾਰਾ ਦੇਣਾ ਪੈਂਦਾ ਸੋ ਕਈ ਵਾਰੀ ਇਹਨਾਂ ਬੱਚਾ ਪੈਸਾ ਮਹੀਨੇ ਦਾ ਕਮਾਉਂਦਾ ਨਹੀਂ ਜਿਹੜਾ ਕਿ ਆਪਾਂ ਦਿਹਾੜੀ ਲੋਨ ਕਰਕੇ ਉਹ ਆ ਹਾਰੇ ਬੱਚੇ ਦੀ ਇੱਕ ਚੀਜ਼ ਜਿਹੜੀ ਕਾਮਨ ਸੀ ਮੈਂ ਕਾਮਨ ਚੀਜ਼ਾਂ ਗੱਲ ਕਰੂੰਗਾ ਜਿਹੜਾ ਕਹਿੰਦਾ ਸੀ ਸਰ ਪੜ੍ਹਾਈ ਤੇ ਤਵੱਜੋ ਜ਼ਰੂਰ ਦੇਣੀ ਚਾਹੀਦੀ ਸਮਾਂ ਲੰਘ ਜਾਣਾ ਜੋ ਅਸੀਂ ਆਪਣੀ ਨਾ YouTube ਵੀਡੀਓ ਤੇ ਲਗਾਤਾਰ ਬੋਲਦੇ ਰਹਿੰਦੇ ਆ ਉਹ ਬੱਚੇ ਫੀਲ ਕਰਦੇ ਆ ਜਿਹੜੇ ਕੀ ਉਹ ਮੌਕਾ ਖੁੰਝੇ ਆ ਤੇ ਬੱਚਿਆਂ ਨੇ ਵੀ ਵੀਡੀਓ ਤੁਸੀਂ ਆਪ ਸੁਣੋਗੇ ਬੱਚੇ ਨੇ ਆਪ ਕਿਹਾ ਕਿ ਕੋਈ ਨਹੀਂ ਥੋੜੇ ਜਣਾ ਘਾਟਾ ਲਾ ਲਓ ਪਰ ਪੜ੍ਹਾਈ 'ਚ ਕਿਤੇ ਨੰਬਰ ਦਾ ਘਟਾ ਆ ਜਾਣ ਨਹੀਂ ਤਾਂ ਮਹਿੰਗਾ ਪੈਂਦਾ ਵਾ ਮਹਿੰਗਾ ਪੈਂਦਾ ਘਟ ਨੰਬਰ ਹੈ ਤੁਹਾਡੇ ਕੋਲ ਯੂਨੀਵਰਸਿਟੀ ਕਾਲਜਸ ਜਿਹੜੇ ਕੀ ਫੀਸੇਸ ਚਾਰਜਸ ਕਰਦੇ ਆ ਮੋਸਟ ਇੰਪੋਰਟੈਂਟ ਪੁਆਇੰਟਸ ਆ ਕਿਉਂਕਿ ਅਸਲੇ ਜਦੋਂ ਵੀ ਕੋਈ ਵੀਡੀਓ ਸ਼ਾਇਰ ਦਿੱਤੇ ਵੀ ਕਮੈਂਟ ਹੋਣ ਬਚਣਗੇ ਕਿ ਕੰਮ ਨਹੀਂ ਮਿਲ ਰਿਹਾ ਸਭ ਕੁਝ ਨਹੀਂ ਮਿਲ ਰਿਹਾ ਪਰ ਮੈਂ ਆਪ ਸਾਫ਼ ਕਹਿ ਰਿਹਾ ਕਈ ਬੱਚੇ ਇਦਾਂ ਨਹੀਂ ਮਿਲੇ ਜਿਹਨੂੰ 6 ਮਹੀਨੇ ਕੰਮ ਨਹੀਂ ਮਿਲਿਆ ਤੇ ਕਈ ਬੱਚੇ ਇਦਾਂ ਦੇ ਵੀ ਮੈਂ ਮਿਲੇ ਮੈਂ ਤੁਰਿਆ ਜਾ ਰਿਹਾ ਸੀਗਾ ਮੇਰੇ ਹੀ ਸਟੂਡੈਂਟ ਮਿਲੇ ਆਵਾਜ਼ ਮਾਰ ਕੇ ਸਪੈਸ਼ਲ ਹਜੇ ਮਤਲਬ ਕਿ 15 20 ਦਿਨ ਹੋਏ ਆ ਅਜ ਅਗਲੇ ਕੰਮ ਤੇ ਲੱਗੇ ਹੋਏ ਸੋ ਇਹ ਨਹੀਂ ਚੀਜ਼ਾਂ ਨਹੀਂ ਆ ਮਤਲਬ ਕਿ ਵੇਰੀ ਕਰਦੀਆਂ ਬਾਕੀ ਮੈਂ ਤਾਂ ਕਹੂੰਗਾ ਟਾਈਮ ਟੂ ਟਾਈਮ ਮੈਟਰ ਕਰਦੀਆਂ ਪਰ ਬੱਚਿਆਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ ਬੜਾ ਇੱਕ ਉਹਦੇ ਪਿੱਛੇ ਮੈਂ ਰੀ ਤੇ ਸਵੇਰੇ ਕਦਰ ਲਈ ਉੱਠਣਾ ਸ਼ੁਰੂ ਕਰੋ ਕਿਹੜੇ ਉਹ ਬੱਚੇ ਜਿਹੜੇ ਮੈਂ ਨੋਟ ਡਾਊਨ ਕੀਤਾ ਛੇ ਜਿਹੜੇ ਕੰਮ ਨਹੀਂ ਮਿਲ ਰਿਹਾ ਉੱਠਦੇ 8 9 10 ਵਜੇ ਕਹਿੰਦੇ ਕੋਈ ਨਹੀਂ ਕੰਮ ਤੋਂ ਫੋਨ ਆਊਗਾ ਕੰਮ ਤੋਂ ਫੋਨ ਨਹੀਂ ਆਉਂਦਾ ਇੱਥੇ ਇੱਕ ਸਿਸਟਮ ਚੱਲ ਰਿਹਾ ਬੱਚਾ ਰਿਜ਼ਿਊਮੇ ਕੱਢੀ ਕੱਢ ਲੈਣਦਾ ਵਾ ਵੱਟੀ ਸਾਰੀ ਥੱਦੀ ਸਿੱਧੀ ਹੱਦੀ ਇਹ ਕੇਦ ਦੇ ਦੇਈ ਜਾਂਦਾ ਤੇ ਚੱਲ ਵਾਪਸ ਕੋਈ ਪੁੱਛਣਾ ਨਹੀਂ ਸੱਟੀ ਜਾਂਦੇ ਆ ਡਰੌਪ ਬਾਕਸ ਕਰੀ ਜਾਂਦੇ ਜੀ ਸਾਨੂੰ ਕਾਲ ਆਸ ਕਾਲ ਆਸ ਕਾਲ ਆਸ ਬੜਾ ਕੋਈ ਨਹੀਂ ਕਾਲ ਕਰਦਾ ਤੁਹਾਨੂੰ ਲੋੜ ਆ ਮੈਂ ਤਾਂ ਕਹਿੰਦਾ ਉੱਤੇ ਕੰਮ ਕਰੋ ਹਾਂ ਜਿਹੜਾ ਇੰਡੀਆ ਤੋਂ ਸਕਿੱਲ ਸਿੱਖ ਕੇ ਆਉਨੇ ਆ कि ਜਿੱਥੇ ਤੁਹਾਨੂੰ ਸਕਿੱਲ ਮਿਲੇ ਤੇ ਮੈਂ ਇਹ ਕਹਿੰਦਾ ਘੱਟ ਪੈਸੇ ਦੇ ਵੱਲੋਂ ਕੰਮ ਕਰ ਲੋ ਜੇ ਸਕਿੱਲ ਆਰਟ ਕੋਈ ਕਾਰਾਂਗੇ ਦੀ ਆਉਂਦੀ ਹੈ ਨਾ ਤੇ ਉਹਦੇ ਨਾਲ ਦੀ ਰੀਸ ਨਹੀਂ ਇੱਕ ਹੋਰ ਇੰਪੋਰਟੈਂਟ ਪੁਆਇੰਟ ਸਾਰ ਇੱਥੇ ਮੈਂ ਕਹਿਣਾ ਵਾਂ ਜਿਹੜੀ ਚੀਜ਼ ਨਾ ਸਾਡੇ ਸਟੂਡੈਂਟ ਅਵੇਅਰ ਅਵੇਅਰ ਹੀ ਹੈ ਨੀਗੇ ਅਪਡੇਟ ਹੀ ਹੈ ਨੀਗੇ ਉਹ ਹੈਗੀ ਆ ਇਤੇ ਦੀ ਤਕਰੀਬਨ ਹਰ ਯੂਨੀਵਰਸਿਟੀ ਹਰ ਵਧੀਆ ਕਾਲਜ ਉਹਨਾਂ ਨੇ ਇੱਕ ਸੈਂਟਰ ਬਣਾਏ ਹੋਏ ਆ ਜਿਹਨਾਂ ਨੂੰ ਨਾਮ ਦਿੱਤਾ ਵੱਖ-ਵੱਖੇ ਨਾਮ ਸਟੂਡੈਂਟ سپورਟ ਸੈਂਟਰ ਸਟੂਡੈਂਟ ਡਵੈਲਪਮੈਂਟ ਸੈਂਟਰ ਜਿੱਥੇ ਕਿ ਬੱਚੇ ਦੀ ਸਾਈਕਲੋਜੀਕਲੀ ਜਿੱਥੇ ਕਿ ਬੱਚੇ ਦੀ ਸਾਈਕੋਲੋਜੀਕਲੀ ਵੀ ਹੈਲਪ ਕੀਤੀ ਜਾਂਦੀ ਆ ਕਿ ਜੇ ਬੱਚਾ ਕਿਸੇ ਤਰ੍ਹਾਂ ਦੇ ਟੈਨਸ਼ਨ ਦੇ ਵਿੱਚ ਹੈਗਾ ਵਾ ਤੇ ਬੱਚੇ ਦੀ ਮੈਂ ਤਾਂ ਕਹੂੰਗਾ ਕਿ ਇਹ ਵੀ ਆ ਜੌਬ ਲੱਭਣ ਦੇ ਵਿੱਚ ਵੀ ਜਿਹੜੀ ਜੀ ਹੈਲਪ ਉੱਥੇ ਕੀਤੀ ਜਾਂਦੀ ਸੋ ਆ ਜਿਹੜੀ ਮੈਂ ਇੱਕ ਚੀਜ਼ ਕਹੀ ਨਾ ਕਿ ਸਾਡੇ ਬੱਚੇ ਜਿਹੜੇ ਅਪਡੇਟ ਅਵੇਅਰ ਨਹੀਂ ਉਹ ਚੀਜ਼ਾਂ ਦਾ ਫਾਇਦਾ ਨਹੀਂ ਚੱਕ ਰਹੇ ਕਿਉਂਕਿ ਉੱਥੇ ਨਾ ਤੁਹਾਨੂੰ ਅਪਾਇੰਟਮੈਂਟ ਲੈਣੀ ਪੈਂਦੀ ਹੈ ਯੂਨੀਵਰਸਿਟੀ ਕਾਲਜਸ ਨੂੰ ਮੇਲ ਪਾਣੀ ਪੈਂਦੀ ਆ ਤਕਰੀਬਨ ਇੱਕ ਦਿਨ ਉਹਨਾਂ ਨੇ ਯੂਨੀਵਰਸਿਟੀ ਦਾ ਰੱਖਿਆ ਹੁੰਦਾ ਪੂਰਾ ਦਿਨ ਜਿਹੜਾ ਉਹਨਾਂ ਦਾ ਹੁੰਦਾ ਜਿੱਥੇ ਕਿ 1 ਟੂ 1 ਕਾਉਂਸਲਿੰਗ ਕੀਤੀ ਆ ਕਰ ਜੇ ਮੈਂ ਇਥੇ ਯੂਨੀਵਰਸਿਟੀਜ਼ ਵਿਜ਼ਿਟ ਕੀਤਾ ਚਾਹੇ ਕੈਪਿਲੈਨੋ ਕਹ ਲਓ ਕੈਨੇਡਾ ਵੈਸ ਯੂਨੀਵਰਸਿਟੀ ਕਹ ਲਓ ਕਿ ਜਿਹੜਾ ਕਿ ਆਲਰੇਡੀ ਕਰ ਚੁੱਕਾ ਤਕਰੀਬਨ ਹਰ ਕਾਲਜ ਯੂਨੀਵਰਸਿਟੀ ਐਜ ਜਿਹੜਾ ਕਿ ਇਹ ਜੋਬ ਫੇਅਰ ਵੀ ਕਰਵਾਉਂਦੇ ਆ ਯੂ ਨੋ ਮਹੀਨੇ ਦੋ ਮਹੀਨੇ ਬਾਅਦ ਜੋਬ ਫੇਅਰ ਵੀ ਕਰਵਾਉਂਦੇ ਆ ਬੱਚਿਆਂ ਨੂੰ ਤਿਆਰੀ ਵੀ ਕਰਾਉਂਦੇ ਪਰ ਮੈਂ ਜਿਹੜੇ ਬੱਚਿਆਂ ਕੋਲ ਮੈਂ ਮੇਰਾ ਆਪਣਾ ਤਜਰਬਾ ਸ਼ਾਇਦ ਮੈਂ ਚ ਰੋਂਗ ਹੋ ਸਕਦਾ ਕਿ ਜਿੰਨੇ ਬੱਚਿਆਂ ਨੂੰ ਮੈਂ ਮਿਲਿਆ ਉਹ ਸਿਰਫ ਯੂਨੀਵਰਸਿਟੀ ਜਾਂ ਕਾਲਜ ਜਾਂਦੇ ਆ ਕਲਾਸ ਰਹਉਂਦੇ ਆ ਚੱਕ ਕੇ ਵਾਪਸ ਘਰ ਆ ਜਾਂਦੇ ਆ ਸੋ ਬੇਟਾ ਮੈਂ ਤਾਂ ਕਹੂੰਗਾ ਕਿ ਸਾਡੇ ਜਿੰਨਾ ਮੋਬਾਈਲ ਲੈਂਦੇ ਆ ਫੰਕਸ਼ਨਸ ਬੜੇ ਹੁੰਦੇ ਮੋਬਾਈਲ ਦੇ ਸਾਨੂੰ ਕਈ ਫੰਕਸ਼ਨ ਦਾ ਪਤਾ ਨਹੀਂ ਹੁੰਦਾ ਪਰ ਜੇ ਪਤਾ ਹੁੰਦਾ ਤੇ ਸਾਡਾ ਏਓਈ ਇਕੋ ਸਾਡੇ ਉਨਾ ਹੀ ਫ੍ਰੈਂਡਲੀ ਬਣ ਜਾਂਦਾ ਚੀਜ਼ਾਂ ਦਾ ਸੋ ਯੂਨੀਵਰਸਿਟੀ ਕਾਲਜਸ ਦੇ ਵਿੱਚ ਵੀ ਬਹੁਤ ਸਾਰੀਆਂ ਆਪਸ਼ਨਸ ਆ ਫੈਰ ਰਾ ਚੱਕੋ ਇੰਨਾ ਦਾ ਸਟੂਡੈਂਟ ਸਪੋਰਟ ਸੈਂਟਰ ਸਟੂਡੈਂਟ ਡਿਵੈਲਪਮੈਂਟ ਸੈਂਟਰ ਦੇ ਵਿੱਚ ਜ਼ਰੂਰ ਜਾਓ ਹੈਲਪ ਕਰਨ ਨੂੰ ਤੁਹਾਡੇ ਤਿਆਰ ਬੈਠੇ ਆ ਸਟੂਡੈਂਟਸ ਨੂੰ ਈਵਨ ਮੈਂ ਕਹੂੰਗਾ ਕਾਲਜ ਯੂਨੀਵਰਸਿਟੀਆਂ ਵਾਲੇ ਫੂਡ ਕੱਪੜਿਆਂ ਵਾਸਤੇ ਵੀ ਜੇ ਬੱਚੇ ਨੂੰ ਚਾਹੀਦੇ ਆ ਉਹਦੇ ਨਾਲ ਵੀ ਖੜਦੇ ਆ ਇੱਥੇ ਦੇ ਗੁਰਦੁਆਰੇ ਸਾਹਿਬ ਦਾ ਮੈਂ ਤਾਂ ਕ ਜਾ ਇਹਨਾਂ ਦੀ ਐ ਤੇ ਜਿਹੜੀ ਸੋਸਾਇਟੀ ਨਾਲ ਲੇਖਾ ਨਹੀਂ ਦੇ ਸਕਦਾ ਮੈਂ ਤਾਂ ਕਹੂੰਗਾ ਬਹੁਤ ਬਹੁਤ ਥੈਂਕ ਯੂ ਬੱਚੇ ਆਪਣੇ ਆਈਡੀ ਕਾਰਡ ਦਿਖਾ ਕੇ ਬੱਚਿਆਂ ਨੂੰ ਫੂਡ ਇਹ ਉਹ ਸਾਰਾ ਕੁਝ ਹਰ ਚੀਜ਼ ਬੱਚਿਆਂ ਨੂੰ ਜਿਹੜੀ ਕਿ ਉੱਥੇ ਬੱਚਿਆਂ ਦੇ ਨਾਲ ਖੜਿਆ ਜਾਇਆ ਜਾਂਦਾ ਸਟਾਰਟਿੰਗ ਫੇਸਸ ਤੇ ਪਰ ਕੰਮ ਨਾ ਮਿਲਣ ਨੇ ਕਿ ਰੀਜ਼ਨ ਇਹ ਵੀ ਹੈਗਾ ਵਾ ਕਿ ਇੱਕ ਆ ਤਾਂ ਬੱਚੇ ਸਾਡੇ ਛੋਟੇ ਹਨ ਉਮਰਾਂ ਵੀ ਅਜੇ ਕੀ ਹੈਗੀਆਂ ਸਕਿੱਲ ਨਹੀਂ ਹੈਗਾ ਆਰਟ ਨਹੀਂ ਹੈਗਾ ਕੰਮ ਲੱਭਣਾ ਵੀ ਇੱਕ ਸਕਿੱਲ ਹੈ ਕਿਸੇ ਨੂੰ ਆਪਣੀਆਂ ਮਲਕੀ ਜੇ ਤੁਸੀਂ ਕੰਮ ਲੱਭਾ ਜਾਂਦੇ ਉਹਨੂੰ ਇੰਪ੍ਰੈਸ ਕਰਨਾ ਵੀ ਇੱਕ ਸਕਿੱਲ ਹੈਗਾ ਸੋ ਆ ਜਿਹੜਾ ਸਕਿੱਲ ਜਿਹੜਾ ਲੱਖ ਬੱਚਿਆਂ 'ਚ ਬਹੁਤ ਕਰਦਾ ਤੇ ਕਈ ਬੱਚੇ ਇਦਾਂ ਦੇ ਵੀ ਆ ਕਿ ਮੈਂ ਤਾਂ ਕਹੂੰਗਾ ਕਿ ਆਪਣੇ ਡਬਲ ਡਬਲ ਵੀ ਕੰਮ ਕਰ ਰਿਆ। ਮਰੇ ਕਿ ਹਰ ਚੀਜ਼ਾਂ ਨੂੰ ਜਿਹੜਾ ਕੀ ਚੀਜ਼ਾਂ ਕਰ ਰਿਆ। ਸੋ ਵੇਰੀ ਕਰਦਾ ਬਟ ਹਾਂ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ ਉਹ ਹਿੰਮਤ ਨਾ ਛੱਡਣ ਆਪਣੀਆਂ ਸਪੈਸ਼ਲੀ ਸਟੈਪਸ ਹੈਗੇ ਆ ਯੂਨੀਵਰਸਿਟੀ ਕਾਲਜਸ ਨੂੰ ਫੋਕਸ ਕਰਨ। ਇੱਕ ਸਭ ਤੋਂ ਵੱਡਾ ਮੇਰਾ ਪਰਸਨਲੀ ਇਹ ਜਿਹੜਾ ਕੀ ਆ ਉਹਨਾਂ ਨੂੰ ਜਿਹੜਾ ਸੁਝਾਅ ਹੈਗਾ ਜੋ ਅਸੀਂ ਆਪਣੀਆਂ ਟਾਈਮਾਂ 'ਚ ਖੰਡਾਇਆ अर्ਲੀ ਉੱਠ ਕੇ अर्ਲੀ ਉੱਠ ਕੇ ਆਪਣਾ ਦਿਨ ਸਟਾਰਟ ਕਰਕੇ ਆਪਣੇ ਜੋਬ ਲੱਭਣ ਦੇ ਵਿੱਚ ਅਗਲੇ ਨੂੰ ਕਨਵਿੰਸ ਮੈਂ ਕਹਿੰਦਾ ਹਾਂ ਰਿਕੁਐਸਟ ਵੀ ਕਰਨੀ ਚਾਹੀਦੀ ਆ ਜੇ ਤੁਹਾਨੂੰ ਇਨੀਸ਼ੀਅਲ ਫੇਸ ਤੇ ਕੰਮ ਚਾਹੀਦਾ ਸੋ ਉਹ ਚੀਜ਼ਾਂ ਦੇ ਵੀ ਜੇ ਤੁਸੀਂ ਕਰ ਸਕਦੇ ਆ ਕਰੋ ਇੱਕ ਮੇਰੀ ਹੋਰ ਇੱਕ ਮੈਂ ਹੋਰ ਵੀ ਦੇਖਿਆ ਸਰ ਇੱਥੇ ਨਾ ਕਾਮਨ ਆ ਕਿ ਜਿਹੜਾ ਬੱਚੇ ਕਿ ਨਾਰਮਲ ਗਰਮ ਸਕਿਉਰਿਟੀ ਡੀਟੇਲਸ ਮੈਂ ਕਹਿੰਦਾ ਕਰੋ ਇਸ ਕੰਮ ਸਾਰੇ ਵਧੀਆ ਜੇ ਕਿਤੇ ਸਕਿੱਲ ਵਾਲਾ ਕੰਮ ਹੈਗਾ ਜੇ ਤੁਹਾਨੂੰ ਕਿਸੇ ਤਰ੍ਹਾਂ ਕਿਉਂਕਿ ਇੱਥੇ ਨਾ ਕੰਸਟਰਕਸ਼ਨ ਦਾ ਕੰਮ ਬਹੁਤ ਆ ਫੈਕਟਰੀਜ਼ ਦੇ ਵਿੱਚ ਕੰਮ ਕਾਫੀ ਆ ਕਿਹੜੇ ਸਕਿੱਲ ਵਾਲਾ ਕੰਮ ਤੁਸੀਂ ਕਿਹਦੇ ਸਿੱਖ ਲਾਉਣਾ ਜੇ ਮੈਨੂੰ ਲਗੀ ਸਟਾਰਟਿੰਗ ਫੇਸਿਸ ਕੋਈ ਨਹੀਂ ਘੱਟ ਪੈਸੇ ਲੈ ਲਓ ਉਦਾਂ ਵੀ ਤਾਂ ਘਰ ਵਿਹਲੇ ਬੈਠੇ ਹੀ ਆ ਨਾ ਜਿਸ ਦਿਨ ਆਰਟ ਆ ਗਿਆ ਤੁਹਾਡੇ ਆਰਟ ਦਾ ਤੁਹਾਡੇ ਗਾਰਗਰੀ ਦਾ ਮੁੱਲ ਤੁਹਾਨੂੰ ਲੌਂਗ ਟਰਮ ਦੇ ਵਿੱਚ ਜਿਹੜਾ ਕਿ ਆ ਬਹੁਤ ਪੈਂਦਾ ਇੱਕ ਹੋਰ ਇਤੇ ਕਰਦਵਾ ਕਾਲਜ ਚੇਂਜ ਸਰ ਉਹ ਤਾਂ ਹੁਣ ਸਿਸਟਮ ਤੁਹਾਨੂੰ ਵੀ ਪਤਾ ਵਾ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿ ਖਤਮ ਹੋ ਹੀ ਜਾਣਾ ਵਾ हां बच्चे सर पछताए या पहले तो की हो रहा ਸੀ ਪਿਛਲੇ ਸਾਲ ਬੱਚਾ ਟੋਰਾਂਟੋ ਜਾ ਰਿਹਾ ਨਹੀਂ ਉਹਨੇ ਤਾਂ ਬੀਸੀ ਹੋਣਾ ਸੀਗਾ ਬੀਸੀ ਆ ਰਿਹਾ ਉਹਨੇ ਇੱਧਰ ਹੋਣਾ ਸੀਗਾ ਮਤਲਬ ਉਹ ਬੱਚਾ ਬਹੁਤ ਜ਼ਿਆਦਾ ਜਿਹੜਾ ਕੀ ਇੱਧਰਲੇ ਪਾਸੇ ਘੁੰਮਿਆ ਪੈਸਾ ਵੀ ਖਰਾਬ ਹੋਇਆ ਟਾਈਮ ਵੀ ਖਰਾਬ ਹੋਇਆ ਹਾਂ ਬੱਚਾ ਵੀ ਖਰਾਬ ਹੋਇਆ ਤੇ ਕਈ ਵਾਰੀ ਕੀ ਇੱਥੇ ਇੱਕ ਮਹੋ ਚੀਜ਼ ਦੇਖੀ ਆ ਸਰ ਬੱਚਿਆਂ ਨੂੰ ਨਾ ਜਿੱਦਾਂ ਬੱਚੇ ਵਰਡ ਮੈਂ ਤਾਂ ਹੀ ਯੂਜ਼ ਕਰਦਾ ਕਿ ਬੱਚੇ ਕਨਵੈਸ ਛੇਤੀ ਹੋ ਜਾਂਦੇ ਆ ਬੱਚਾ ਕਿਸੇ ਦੇ ਮਗਰ ਛੇਤੀ ਲੱਗ ਜਾਂਦਾ ਇਸ ਤਰ੍ਹਾਂ ਭੇੜ ਚੱਲਦਾ ਇੱਕ ਬੜਾ ਵੱਡਾ ਸਿਸਟਮ ਭੇੜ ਚੱਲ ਮੀਨਸ ਕੀ ਨੇ ਆ ਕੀਤਾ ਮੇਰੇ ਲਈ ਵੀ ਸ਼ਾਦਈ ਸਹੀ ਰਹੂਗਾ ਮੈਂ ਹਮੇਸ਼ਾ ਕਹਿੰਦਾ ਉਹਨਾਂ ਹਰ ਮੰਦਾ ਡਿਸੀਜਨ ਲਵੇ ਪ੍ਰੋਫਾਈਲ ਟੂ ਪ੍ਰੋਫਾਈਲ ਕਿਉਂਕਿ ਨਏ ਇਥੇ ਅਸਲੇ ਦੌਰ ਚੱਲਿਆ ਹੋਇਆ ਹੈ ਕਿ ਕੈਨੇਡਾ ਚ ਪੀਆਰ ਸੌਖੀ ਨਹੀਂ ਹੈਲਥ케ਅਰ ਦੇ ਕੋਰਸਿਸ ਕਰ ਲਓ ਆ ਕੋਰਸਿਸ ਕਰ ਲਓ ਬੇਟਾ ਮੈਂ ਤਾਂ ਕਹੂੰਗਾ ਕਿ ਕਈ ਵਾਰ ਨਾ ਮੈਨੂੰ ਇੱਕ ਬੱਚੇ ਨੇ ਕਿਹਾ ਵੀ ਜਣ ਕਾਸ਼ ਮੈਂ ਆਈ ਕਿ ਮੈਂ ਬੱਚੇ ਨੂੰ ਸਵਾਲ ਪੁੱਛ ਰਿਹਾ ਸੀਗਾ ਬੇਟਾ ਤੇਰੇ ਤੋਂ ਕਿਹੜੀ ਗਲਤੀ ਹੋਈ ਜਿਹੜਾ ਨਵੇਂ ਨਗਰ ਕਹਿੰਦਾ ਹੈਲਥ케ਅਰ ਕੋਰਸਿਸ ਆ ਮੈਂ ਆ ਜਾਂਦਾ 2 ਸਾਲ ਪਹਿਲਾਂ ਤਾਂ ਸ਼ਾਇਦ ਠੀਕ ਆ ਪਰ ਮੈਂ ਬੱਚੇ ਨੂੰ ਬਾਅਦ ਚ ਸਮਝਾਇਆ ਆਨ ਦਾ ਗੋਡ ਦਾ ਨਹੀਂ ਮੈਂ ਕਿਹਾ ਬੇਟਾ 2 ਸਾਲ ਪਹਿਲਾਂ ਉਹਨਾਂ ਜਿਹੜਾ अर्ली ਚਾਈਲਡਹੂਡ ਕੋਰਸ ਅੱਜ ਕੱਲ ਸਾਰੇ ਮੰਗਣ ਲੱਗੇ ਹੋਏ ਨਾ ਪਰਸਨਲ ਸਪੋਰਟ ਕੇਅਰ ਵੈਲਥ ਕੇਅਰ ਚ ਆ ਰਹੀ ਹੈ ਇਹ ਆਈ ਹੂਮ ਇਹਨਾਂ ਨੇ ਡਿਮਾਂਡ ਕੋਲੀ ਪਿਛਲੇ ਸਮੇਂ ਦੇ ਵਿੱਚ ਇੱਕ ਟਾਈਮ ਸੀਗਾ ਕਿ ਹਰ ਬੱਚਾ अर्ली ਚਾਈਲਡ ਹੂਡ ਆ ਰਿਹਾ ਸੀ ਤੇ ਇਹਨਾਂ ਨੇ अर्ਲੀ ਜਿਹੜਾ ਵੀਜ਼ਾ ਦੇਣੇ ਮੰਗਤਾ ਇਹ ਰਿਐਲਿਟੀ ਕਰ ਰਿਹਾ ਜਦੋਂ ਕੈਨੇਡਾ ਦੀ ਰਿਫਿਊਜ਼ਲ ਸੀਗੀ ਪੀਕ ਤੇ ਸੋ ਮੀਨਸ ਕਿ ਇਹਨਾਂ ਇੱਕ ਡਿਮਾਂਡ ਹੁੰਦੀ ਮੈਂ ਕਿ ਰੋਡ ਤੋਂ ਸੇਮ ਤਰ੍ਹਾਂ ਦੀ ਰੋਟੀ ਜਿਹੜੀ ਕਿ ਨਹੀਂ ਖਾ ਸਕਦਾ ਸੋ ਚੀਜ਼ਾਂ ਚੇਂਜ ਹੁੰਦੇ ਰਹਿੰਦੀਆਂ ਦਿਲ ਦੇ ਨਾਲ ਲਿਆ ਕਰਕੇ ਸੋ ਜਿਹੜਾ ਵੀ ਸੋਚਣਾ ਸੋਚ ਸਰ ਜੀ ਕਿ ਮੈਂ ਸਵਾਲ ਦਾ ਜਵਾਬ ਦੇ ਦਵਾ ਕਿ ਕੈਨੇਡਾ ਆਵੇ ਨਾ ਆਵੇ ਹਰ ਬੱਚੇ ਨੇ ਕਿਹਾ ਜਰੂਰ ਆਵੇ ਇੱਥੇ ਪੈਸੇ ਸਾਹਮਣੇ ਆ ਜਾਂਦੇ ਆ ਇੱਥੇ ਆਪਣਾ ਆਪ ਸਾਹਮਣੇ ਆ ਜਾਂਦਾ ਮੈਂ ਹਰ ਬੱਚਾ ਤੇ ਗਰੀਬ ਨਹੀਂ ਕਿਹਾ ਅਕਲ ਆ ਜਾਨੀ ਸਰ ਵੱਡੇ ਵੱਡੇ ਅਫਸਰਾਂ ਦੇ ਬੱਚਿਆਂ ਨੂੰ ਮਿਲਿਆ ਵੱਡੇ ਵੱਡੇ ਅਮਰੀਕਨ ਇੰਡਸਟਰੀਅਲਿਸ ਦੇ ਬੱਚਿਆਂ ਨੂੰ ਵੀ ਮੈਂ ਮਿਲਿਆ ਹਾਂ ਹਰ ਤਰ੍ਹਾਂ ਦੇ ਬੱਚੇ ਨੂੰ ਮਿਲੇ ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਸਰ ਅਕਲ ਆ ਗਈ ਨਹੀਂ ਤਾਂ ਉੱਥੇ ਜਿਹੜੀਆਂ ਕੀ ਚੀਜ਼ਾਂਣ ਕੇ ਲਗੀ ਹਾਂ ਵੀ ਮਤਲਬ ਕਿ ਮੂੜ ਉਹਨਾਂ ਦਾ ਡਿਪੈਂਡੈਂਟ ਸੀਗਾ ਆਪਣੇ ਪੇਰੈਂਟਸ 'ਤੇ ਆਪਣੇ ਵੱਡੇ ਭੈਣ ਭਰਾਵਾਂ 'ਤੇ ਹਾਂ ਇੱਥੇ ਉਹ ਚੀਜ਼ਾਂ ਆ ਗਈਆਂ ਸ ਕੈਨੇਡਾਉ ਮਿਹਨਤ ਕਰਨਾ ਆਪਣੀ ਆਗੇ ਪਰ ਹਾਂ ਸਹੀ ਤਰੀਕੇ ਨਾਲ ਲਾਓ ਮੈਂ ਤਾਂ ਕਹਾਂਗਾ ਐਸ ਲਈ ਸਰ ਇੱਕ ਹੋਰ ਨਵਾਂ ਇਥੋਂ ਟ੍ਰੈਂਡ ਚੱਲ ਗਿਆ ਕਿ ਆਪਾਂ ਯੂਐਸਏ ਵਾਗੇ ਜਾਂਦੇ ਆ ਕਿ ਯੂਐਸਏ ਉਧਰ ਚਲੇ ਜਾਂਦੇ ਉਹ ਬੱਚੋ ਸਰ ਜਿੰਨਾ ਬਚਿਆ ਜਾਂਦਾ ਫਿਰ ਉਹੀ ਕਹਿੰਦੇ ਨਾ ਪੇਡਸ਼ਾਰ ਹੋ ਚੁੱਕੀ ਉਦਾਂ ਦੇ ਪਾਸੇ ਨੂੰ ਮੈਕਸਿਮਮ ਆ ਕੇ ਪੀਆਰ ਨਹੀਂ ਸਰ ਆ ਕੱਲ ਹੀ ਡਰਾਅ ਨਿਕਲਿਆ ਬਹੁਤ ਬੱਚੇ ਪੀਆਰ ਲੈ ਕੇ ਆ ਕਿ ਮੈਨੂੰ ਇੱਕ ਸਟੂਡੈਂਟ ਮਿਲਣ ਆਇਆ ਸੀ ਉਹਦੀ ਵੀ ਪੀਆਰ ਆਈ ਉਹਨਾਂ ਲਈ ਉਹਦਾ ਡਰਾਅ ਚੱਕਿਆ ਗਿਆ ਉਹਦੇ ਵਿੱਚ ਹੈਗਾ ਸੋ ਲੈਂਗੁਏਜ ਫ੍ਰੈਂਚ ਮੈਂ ਅੱਗੀ ਬਾਰ-ਬਾਰ ਕਹਿੰਦਾ ਹਾਂ ਫ੍ਰੈਂਚ ਸਿੱਖ ਲੋ ਬਹੁਤ ਫਾਇਦਾ ਆਊਗਾ ਸਰੋ ਗੱਲ ਕੀ ਹੈਗਾ ਕੰਮ ਨਹੀਂ ਮਿਲਦਾ ਉਹ ਮੈਂ ਮੰਨ ਸਕਦਾ ਕਿ ਕਿਤੇ ਨਾ ਕਿਤੇ ਟੈਨਸ਼ਨ ਹੈ ਬਟ ਕੰਮ ਨਹੀਂ ਮਿਲਦਾ ਉਸ ਟਾਈਮ ਦੇ ਵਿੱਚ ਮੈਂ ਆਪਣੇ ਆਪ ਤੇ ਕੰਮ ਨਹੀਂ ਕਰ ਰਿਹਾ ਇੰਪਰੂਵ ਨਹੀਂ ਕਰ ਰਿਹਾ ਉਹ ਕਿਤੇ ਨਾ ਕਿਤੇ ਆਪਾਂ ਸਮਾਂ ਲਾਸ ਕਰ ਰਹੇ ਹਾਂ ਘਰ ਬੈਠੇ ਆ ਸਕਿੱਲ ਵਿਦਆਉਟ ਨਹੀਂ ਕਰ ਬੈਠੇ ਆ ਕੰਮ ਨਹੀਂ ਮਿਲਿਆ ਵੀ ਆਰ ਪੜ੍ਹਾਈ ਦੇ ਵਿੱਚ ਜਿਹੜੀ ਆਪਣੀ ਜੀਪੀਏ ਇੰਨੀ ਕੁ ਵਧੀਆ ਲੈ ਜਾਓ ਸਾਹੀ ਨਹੀਂ ਸਟੂਡੈਂਟ ਮਿਲਿਆ ਸਰ 4 ਪੁਆਇੰਟ ਜਿਹੜੀ ਕਿ ਜੀਪੀਐਨ ਨਾਲ ਉਹਦੀ ਪੜ੍ਹਾਈ ਚੱਲ ਰਹੀ ਆ ਸੈਕੰਡ ਇਅਰ ਮੈਨ ਲੀ ਉਹਦੀ ਜਿਹੜੀ ਆ ਸੈਮੈਸਟਰ ਦੀ ਫੀਸ ਆ 70% ਸਟੂਡੈਂਟ ਨੂੰ ਸਕਾਲਰਸ਼ਿਪ ਮਿਲੀ ਕੈਨੇਡਾ ਵੈਸਟਪੋਂਡਾ ਪੜ੍ਹਦਾ ਉਹ ਵੀ ਸਟੂਡੈਂਟ ਮਿਲ ਕੇ ਗਿਆ ਸੋ ਜੇ ਕਮਾਈ ਇਦਾਂ ਨਹੀਂ ਹੋ ਰਹੀ ਕਮਾਈ ਪੜ੍ਹਾਈ ਦੇ ਵਿੱਚ ਜਿਆਦਾ ਨੰਬਰ ਲੈ ਕੇ ਆਪਾਂ ਯੂਨੀਵਰਸਿਟੀ ਤੋਂ ਮੈਂ ਕਰ ਲੈਂਦੇ ਆ ਕਈ ਸਰ ਇਹਦੇ ਕੰਪਨੀਆਂ ਵੀ ਇਦਾਂ ਦੀਆਂ ਹੈਗੀਆਂ ਜੇ ਤੁਹਾਡੀ ਉਹਦੇ ਜੌਬ ਲੱਗ ਜਾਂਦੀ ਆ ਹਾਂ ਅੱਜ ਕੱਲ ਚੈਲੈਂਜਿੰਗ ਤਾਂ ਜ਼ਰੂਰ ਆ ਜੇ ਲੱਗ ਜਾਂਦੀ ਆ ਤੇ ਤੁਹਾਨੂੰ ਤੁਹਾਡੀ ਉਹ ਫੀਸਿਸ ਦੇ ਵਿੱਚ ਹਿੱਸਾ ਪਾਉਂਦੇ ਆ ਸਾਲ ਦੇ ਐਂਡ ਦੇ ਵਿੱਚ ਉਹ ਤਾਂ 100 ਬੇਟ ਕਰਦੇ ਆ ਤੁਹਾਨੂੰ ਉਹਦੀ ਫੀਸਾਂ ਜਿੰਦੀਆਂ ਤੇ ਮੇਰੇ ਸਟੂਡੈਂਟ ਸਗਾ ਆਈ ਥਿੰਕ 8000 ਡਾਲਰ ਉਹਨਾਂ ਤੋਂ ਕੰਮ ਕੰਪਨੀ ਤੋਂ ਲੈ ਚੁੱਕਾ ਆਪਣੀ ਤਨਖਾਹ ਨੂੰ ਛੱਡ ਗਈ ਸੋ ਇਹਦਾ ਪ੍ਰੋਸ ਐਂਡ ਕਾਂਸ ਵੱਖਰੇ-ਵੱਖਰੀ ਸਿਚੁਏਸ਼ਨ ਜਰੂਰ ਹੈ ਗਿਆ ਇੱਕੋ ਹੀ ਸਨੇਹਾ ਵਾ ਹਿੰਮਤ ਨਹੀਂ ਛੱਡਨੀ ਜੇ ਕੰਮ ਨਹੀਂ ਮਿਲਦਾ ਤੁਹਾਡਾ ਆਲਾ ਦੁਆਲਾ ਮੈਂ ਕਹਿੰਦਾ ਬੰਦੇ ਛੱਡਦੇ ਕਿਉਂਕਿ ਇੱਕ ਚੀਜ਼ ਮੈਂ ਵੀ ਦੇਖਿਆ ਬੱਚਿਆਂ ਨੂੰ ਸਵਾਲ ਪੁੱਛਿਆ ਜਿਹੜੇ ਬੱਚੇ ਕੋਲ ਕੰਮ ਨਹੀਂ ਬੇਟਾ ਤੇਰੇ ਨਾਲ ਦੀਆਂ ਤੋਂ ਕੰਮ ਹੈਗਾ ਨਹੀਂ ਸਰ ਅੱਧਿਆਂ ਘੱਟ ਹੋਏਗਾ ਜਿਹੜੇ ਬੱਚੇ ਕੋਲ ਕੰਮ ਹੈ ਸਰ ਸਾਰੇ ਕੋਲ ਹੀ ਕੰਮ ਹੈਗਾ ਸੋ ਜੇ ਨਹੀਂ ਹੈਗਾ ਆਪਣਾ ਔਰਾ ਬਦਲੋ ਆਪਣਾ ਆਲਾ ਦਵਾਲਾ ਬਦਲੋ ਬਸ ਲੱਗੇ ਰਹੋ ਤੁਹਾਨੂੰ ਜੇ ਤੁਹਾਨੂੰ ਕੋਈ ਲੱਗ ਰਿਹਾ ਤੁਹਾਨੂੰ ਕੋਈ ਰੋਕ ਰਿਹਾ ਫੜ ਰਿਹਾ ਕਹਿ ਰਿਹਾ ਕਿ ਨਹੀਂ ਹੈਗਾ ਨਹੀਂ ਹੋਊਗਾ ਕੁਛ ਨਹੀਂ ਹੈਗਾ ਉਹ ਮੈਂ ਕਹਿੰਦਾ ਸਗਾ ਛੱਡ ਦਿਓ ਤੇ ਤੁਸੀਂ ਵੀ ਬੱਚੇ ਜਿਹੜੇ ਇੱਥੇ ਆਏ ਹੋ ਆਲਾ ਦਵਾਲਾ ਤੁਸੀਂ ਵੀ ਦੇਖ ਰਹੇ ਹੋਗੇ ਐਨ ਕਿਦਾਂ ਸਿਰਾਂ ਲੱਗਾ ਹੋਇਆ ਤੇ ਜਿਨ੍ਹਾਂ ਨੇ ਸਿਰਾਂ ਲਾਇਆ ਨਾ ਤੇ ਉਹਨਾਂ ਦਾ ਸਿਰ ਆ ਪਹਿਲੇ ਦਿਨ ਨਹੀਂ ਲੱਗਾ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਚਲੋ ਬਹੁਤ ਬਹੁਤ ਧੰਨਵਾਦ ਤੀਰਤ ਜੀ ਸੋ ਤੀਰਤ ਜੀ ਨੇ ਕੈਨੇਡਾ ਤੋਂ ਜਿਹੜੀਆਂ ਗੱਲਾਂ ਦੱਸੀਆਂ ਨੇ ਸੋ ਵਿਦਿਆਰਥੀ ਉਹ ਗੱਲਾਂ ਲੜ ਬੰਨ ਕੇ ਰੱਖਣ ਔਰ ਇਸੇ ਨੰਬਰ ਤੇ ਤੁਸੀਂ ਮੈਸੇਜ ਪਾ ਸਕਦੇ ਹੋ ਤੀਰਤ ਜੀ ਦੇ ਨਾਲ ਹਮੇਸ਼ਾ ਸੰਪਰਕ ਚ ਰਹੋ ਕੁਝ ਦਿਨਾਂ ਦੇ ਵਿੱਚ ਤੀਰਤ ਜੀ ਵਾਪਸ ਆਣਗੇ ਔਰ ਜਿਹੜੇ ਬੱਚੇ ਸਾਡੇ ਕੈਨੇਡਾ ਇਸ ਵਕਤੇ ਪ੍ਰੋਗਰਾਮ ਸੁਣ ਰਹੇ ਨੇ ਉਹ ਵੀ ਤੀਰਤ ਜੀ ਨੂੰ ਉਹਨਾਂ ਦੇ ਇੰਸਟਾਗ੍ਰam ਅਕਾਊਂਟ ਦੇ ਜ਼ਰੀਏ ਮੈਸੇਜ ਪਾ ਕੇ ਕਨੈਕਟ ਹੋ ਸਕਦੇ ਨੇ ਕੈਨੇਡਾ ਚ ਸੋ ਵੱਧ ਤੋਂ ਵੱਧ ਸਟੂਡੈਂਟਸ ਤੀਰਤ ਜੀ ਨੂੰ ਮਿਲਣ ਔਰ ਤੀਰਤ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਗੱਲ ਲੜ ਬਲ ਲਓ ਮਿਹਨਤ ਕਰੋਗੇ ਤੇ ਤਰੱਕੀ ਮਿਲੂਗੀ ਡਿਪੈਂਡੈਂਟ ਅਗਰ ਬਣੇ ਰਹੋਗੇ ਕਿ ਫਿਰ ਤੁਹਾਡਾ ਨੁਕਸਾਨ ਹੋ ਸਕਦਾ ਸੋ ਇਸ ਕਰਕੇ ਪੜ੍ਹਾਈ ਕਰੋ ਕਾਲਜ ਨਾ ਬਦਲੋ ਕੋਰਸ ਚੰਗਾ ਲਓ ਕਿ ਫਿਰ ਤਰੱਕੀਆਂ ਨੇ ਬਹੁਤ ਬਹੁਤ ਧੰਨਵਾਦ ਤਿਰਦੀ ਸਤਿ ਸ੍ਰੀ ਅਕਾਲ ਥੈਂਕ ਯੂ ਸਤਿ ਸ੍ਰੀ ਅਕਾਲ ਚੜਦੀ ਕਲਾ ਰਹੇ ਸਰ